ਉਸ ਸਤੰਤੇ ਉਹ ਘਰ ਓਨडीसी ਤੇ ਸ਼ਾਟੇ ਬਾਜ਼ਾਰ ਦੇ ਵਿੱਚੋਂ ਮਿਸਿੰਗ ਹੋ ਗਈ ਐ ਉਹਦਾ ਕੋਈ ਅਤਾ ਪਤਾ ਨਹੀਂ ਐ ਉਹਦੇ ਫੋਨ ਵੀ ਬੰਦ ਹੋ ਗਏ ਆ ਪੰਜ ਦਿਨ ਹੋ ਗਿਆ ਕੋਈ ਕਾਰਵਾਈ ਨਹੀਂ ਹੋਈ ਸਾਡੀ ਅਸੀਂ ਪੰਜ ਦਿਨ ਜਾਂਦੇ ਆ ਬਸ ਇਧਰ ਉਧਰ ਘੁਮਾਉਂਦੇ ਕੇ ਸਾਨੂੰ ਵਾਪਸ ਲਿਆਉਣ ਦਾ ਵਾ ਉਹਨਾਂ ਨੇ ਕਿਨੇ ਕੋਈ ਕਰਦੇ ਪਏ ਆ ਕਰਦੇ ਪਏ ਸਿਰਫ ਆਹੀ ਗੱਲ ਹੁੰਦੀ ਐ ਕਰਨ ਕੋਈ ਕੁਝ ਨਹੀਂ ਡਿਆ ਤੇ ਮੇਰੀ ਫੈਨ ਕੋ ਸਿੱਖਦੀ ਸੀ ਕੇ ਚੱਲ ਤੂੰ ਮੈਨੂੰ ਸਿਖਾ ਦੇ ਸਿੱਖਦੀ ਹੀ ਤੇ ਬਸ ਇਸੇ ਕੁੜੀ ਗੱਲ ਤੇ ਕੁੜੀ ਨੇ ਉਹਨੇ ਇਹ ਗੱਲ ਕੀਤੀ ਮੇਰੀ ਭੈਣ ਨਾਲ ਕਿ ਤੂੰ ਮੈਨੂੰ ਪਾਰਟਨਰਸ਼ਿਪ ਦੇ ਅੱਧਾ ਹਿੱਸਾ ਵਾ ਮੇਰਾ ਮੇਰੀ ਭੈਣ ਨੇ ਉਹਨਾਂ ਨੂੰ ਸੌਣ ਤੋਂ ਬਾਹਰ ਕਰਤਾ ਸੀ ਜਾਂਦੇ ਵਾਰੀ ਕੁੜੀ ਇਹ ਕਹਿ ਕੇ ਗਈ ਆ ਜੇ ਮੈਂ ਸੌਣ ਤੇ ਨਹੀਂ ਰਹਿਣਾ ਤੇ ਤੈਨੂੰ ਵੀ ਰਹਿਣ ਨਹੀਂ ਦੇਵਾਂ ਸੌਣ ਦੇ ਵਿੱਚ ਕਾਰਪਰਤ ਦੇ ਸਮੇਂ ਪਿਤਪਰੇ ਹਾਲਾਤਾਂ ਦੇ ਵਿੱਚ ਸੋਨਾਲੀ ਲਾਪਤਾ ਹੋ ਗਈ ਹੈ। ਦਰਸਾ ਥਾਣਾ ਛੇਰਟਾ ਦੇ ਅਦੀਨੋਂ ਦੇ ਆਜ਼ਾਦ ਰੋਡ ਰੇਗਰਪੁਰਾ ਇਲਾਕੇ ਤੋਂ ਇੱਕ 26 ਸਾਲਾ ਲੜਕੀ ਜੋ ਕਿ ਪਿਤਪਰੇ ਹਾਲਾਤਾਂ ਦੇ ਵਿੱਚ ਲਾਪਤਾ ਹੋਈ ਹੈ। ਪਰਿਵਾਰ ਦਾ ਇਹ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਸੋਨਾਲੀ ਛੇਰਟਾ ਬਾਜ਼ਾਰ ਆਉਂਦੀ ਨਜ਼ਰ ਆ ਰਹੀ ਹੈ। ਤਾਂ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੇ ਦੋਸ਼ ਲਾਇਆ ਨੇ ਕਿ ਪੁਤੇ ਪੁਲਿਸ ਦੀ ਦਿੱਲੀ ਜਿਹੜੀ ਕਾਰਗੁਜ਼ਾਰੀ ਆ ਉਸ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਦੱਸਦੀ ਕਿ ਉਹਨਾਂ ਦਾ ਕਹਿਣਾ ਹੈ ਕਿ 16 April ਦੀ ਸ਼ਾਮ 7:30 ਵਜੇ ਸੋਨਾਲੀ ਜਿਹੜੀ ਉਹ ਸਲੂਨ ਤੋਂ ਕਾਰ ਵਾਪਸ ਪਰਤ ਰਹੀ ਸੀ ਪਰ ਕਾਰਨ ਨਹੀਂ ਪਹੁੰਚੀ ਜਦ ਕਾਫੀ ਦੇਰ ਤੱਕ ਕੁੜੀ ਕਾਰ ਨਹੀਂ ਆਉਂਦੀ ਤਾਂ ਪਰਿਵਾਰ ਦੇ ਵੱਲੋਂ ਲੜਬੜਾ ਸ਼ੁਰੂ ਕੀਤਾ ਗਿਆ ਕਿਉਂਕਿ ਕੁੜੀ ਰੋਜ਼ ਸਮੇਂ ਸਿਰ ਕਾਰ ਪਹੁੰਚ ਜਾਂਦੀ ਸੀ ਸੀਸੀਟੀਵੀ ਕੈਮਰਾ ਦੀ ਜਾਂਚ ਹੋਈ ਹੈ ਤਾਂ ਸੋਨਾਲੀ 6 ਰਟਾ ਚੌਂਕ ਤੱਕ ਪੈਦਲ ਜਾਂਦੀ ਨਜ਼ਰ ਆਈ ਹੈ ਉਸ ਤੋਂ ਬਾਅਦ ਉਸ ਦਾ ਕੋਈ ਵੀ ਸੁਲਾਗ ਨਹੀਂ ਲੱਭ ਰਿਹਾ ਉ ਜਰ ਜਿਹੜਾ ਪੁਲਿਸ ਦੀ ਢਿੱਲੀਕਾਰ ਗੁਜ਼ਾਰੀ ਨੂੰ ਲੈ ਕੇ ਰੋਸ ਦੇ ਵਿੱਚ ਦੱਸਦੇ ਇਹ ਕਿ ਜੇਕਰ ਪੁਲਿਸ ਨੇ ਤਾਂ ਦੇਹੀ ਦੇ ਨਾ ਕੰਮ ਕੀਤਾ ਹੁੰਦਾ ਤਾਂ ਉਹਨਾਂ ਦੀ ਭੈਣ ਲੱਭ ਜਾਂਦੀ ਇਹ ਪਰਿਵਾਰ ਦੇ ਵੱਲੋਂ ਹੁਣ ਬਿਆਨ ਦੇ ਦਿੱਤੇ ਗਏ ਨੇ ਇਸ ਦੇ ਨਾਲ ਹੀ ਕਿਉਂਨਾ ਇਹ ਵੀ ਕਿ ਸੁਨਾਲੀ ਦਾ ਆਪਣੇ ਸਲੂਨ ਦੇ ਵਿੱਚ ਕੰਮ ਕਰਨ ਵਾਲੀ ਇੱਕ ਲੜਕੀ ਦੇ ਨਾਲ ਝਗੜਾ ਹੋਇਆ ਸੀ ਜਿਸ ਤੋਂ ਬਾਅਦ ਸੁਨਾਲੀ ਨੇ ਉਸ ਨੂੰ ਸਲੂਨ ਦੇ ਵਿੱਚੋਂ ਬਾਹਰ ਕੱਢ ਦਿੱਤਾ ਸੀ ਸੁਨਾਲੀ ਨੂੰ ਉਸੇ ਲੜਕੀ ਨੇ ਕਰੋ ਫੋਨ ਵੀ ਕੀਤੇ ਸਨ ਤਾਂ ਦੱਸਦੇ ਇਹ ਕਿ ਉਹ ਪੁਲਿਸ ਅਧਿਕਾਰੀ ਕਹਿ ਰਹੇ ਨੇ ਕਿ ਇਸ ਮਾਮਲੇ ਦੇ ਵਿੱਚ ਉਹ ਜਾਂਚ ਕਰ ਰਹੇ ਨੇ ਹਾਲਾਂਕਿ ਫਿਲਹਾਲ ਕੁਝ ਵੀ ਸਾਹਮਣੇ ਨਹੀਂ ਆ ਰਿਹਾ ਮੇਰਾ ਨਾਮ ਸੋਨਮ ਹੈ ਤੇ ਮੈਂ ਛਾਟੇ ਦੀ ਰਹਿਣ ਵਾਲੀ ਆ ਸਰ ਮੇਰੀ ਸਿਸਟਰ ਹੈ ਛੋਟੀ ਸੁਨਾਲੀ ਨਾਮ ਦੀ ਉਹ ਬੁੱਧਵਾਰ ਸ਼ਾਮੀ ਵਦਵਾਰ ਤੋਂ ਮਿਸਿੰਗ ਹੈ ਮੇਰੀ ਛੋਟੀ ਭੈਣ ਸਲੋਂ ਦਾ ਕੰਮ ਕਰਦੀ ਹੈ 7:30 ਵਜੇ ਦੁਕਾਨ ਬੰਦ ਕਰਕੇ ਉਹ ਬਾਹਰ ਗਈ ਹੈ ਆਪਣੇ ਇਧਰ ਘਰੋਂ ਨੂੰ ਡੇਲੀ ਉਹ 7:30 ਵਜੇ ਹੀ ਦੁਕਾਨ ਬੰਦ ਕਰਦੀ ਹੈ ਉਸ ਟਾਈਮ ਤੇ ਉਹ ਘਰੋਂ ਡੀਸੀ ਤੇ ਛਾਟੇ ਬਾਜ਼ਾਰ ਦੇ ਵਿੱਚ ਉਹ ਮਿਸਿੰਗ ਹੋ ਗਈ ਹੈ ਉਹਦਾ ਕੋਈ ਹਤਾ ਪਤਾ ਨਹੀਂ ਹੈ ਉਹਦੇ ਫੋਨ ਵੀ ਬੰਦ ਹੋ ਗਏ ਆ ਤੇ ਅਸੀਂ ਬਸ ਆ ਕਹਿੰਦੇ ਆ ਸਾਡੀ ਕੁੜੀ ਲੱਭ ਜਵੇ ਅਜ ਕਿਨੇ ਦਿਨ ਹੋ ਗਏ ਅੱਜ 5 ਦਿਨ ਹੋ ਗਏ ਆ ਸਰ ਕੁੜੀ ਨੂੰ ਗਏ ਹੋਏ ਅੱਜ ਪੰਜਵਾਂ ਦਿਨ ਹੈ ਤੇ ਉਹਦਾ ਕੋਈ ਹਤਾ ਪਤਾ ਨਹੀਂ ਲੱਗਿਆ ਸਾਨੂੰ ਹਲੇ ਤੱਕ ਕੁਝ ਵੀ ਨਹੀਂ ਹੋਇਆ ਸੀਸੀਟੀਵੀ ਕੈਮਰੇ ਚ ਉਹ ਸਾਨੂੰ ਚਲਦੀ ਵਿਖਦੀ ਪਈ ਆ ਜਾਣਦੀ ਆ ਸਲੌਨ ਤੇ ਆਰਾਮ ਨਾਲ ਘਾ ਰੋਂਦੀ ਆ ਜਿੱਦਾਂ ਨਾਰਮਲੀ ਹੁੰਦੀ ਆ ਉਦਾਂ ਆਂਦੀ ਆ ਬਸ ਉੱਥੋਂ ਤੱਕ ਜਿੱਥੋਂ ਤੱਕ ਸੀਸੀਟੀਵੀ ਕੈਮਰੇ ਉੱਥੋਂ ਤੱਕ ਕੁੜੀ ਵਿਖੀ ਆ ਅੱਗੇ ਸ਼ਾਟੇ ਬਾਜ਼ਾਰ ਦੇ ਅੰਦਰ ਕੁੜੀ ਨਹੀਂ ਵਿਖੀ ਸਾਨੂੰ ਕਿਤੇ ਵੀ ਉੱਥੇ ਕੋਈ ਕੈਮਰਾ ਨਹੀਂ ਹੈਗਾ ਉੱਥੇ ਕੁੜੀ ਦਾ ਕੋਈ ਪਤਾ ਨਹੀਂ ਹੈ ਕਿੱਧਰ ਨੂੰ ਗਈ ਆ ਕਿੱਧਰ ਨਹੀਂ ਕੀ ਹੋਇਆ ਵਾ ਕੀ ਘਟਨਾ ਵਾਪਰੀ ਉਹ ਸਾਨੂੰ ਕੁਝ ਨਹੀਂ ਪਤਾ ਕੁੜੀ ਦਾ ਉਹ ਸਾਰੇ ਨੇ ਹੱਲੇ ਤੱਕ ਤੇ ਸਰ 5 ਦਿਨ ਹੋ ਗਿਆ ਕੋਈ ਕਾਰਵਾਈ ਨਹੀਂ ਹੋਈ ਸਾਡੀ ਅਈ ਪਾਂਦਨ ਜਾਂਦੇ ਆ ਬਸ ਇਧਰ ਉਧਰ ਘੁਮਾ ਘੁਮ ਕੇ ਸਾਨੂੰ ਵਾਪਸ ਲਿਆਉਂਦਾ ਵਾ ਉਹਨਾਂ ਨੇ ਕਹਿੰਦੇ ਕੋਈ ਕਰਦੇ ਪਏ ਆ ਕਰਦੇ ਪਏ ਸਿਰਫ ਆਹੀ ਗੱਲ ਹੁੰਦੀ ਐ ਕਰਨ ਕੋਈ ਕੁਝ ਨਹੀਂ ਡਿਆ ਫੋਟੋ ਉਹਨਾਂ ਨੂੰ ਦਿਖਾਈ ਆ ਉਹਨਾਂ ਨੂੰ ਦੱਸਿਆ ਵਾ ਦਿੱਤੀਆਂ ਫੋਟੋਆਂ ਵੀ ਪਰ ਕੋਈ ਕਾਰਵਾਈ ਨਹੀਂ ਹੋ ਰਹੀ ਸਾਡੇ ਸਾਨੂੰ ਹੈਗਾ ਸ਼ੱਕ ਪਾਜੀ ਜਿਹੜੀ ਕੁੜੀ ਸਲੂਨ ਤੇ ਕੁੜੀ ਮੇਰੀ ਭੈਣ ਨਾਲ ਕੰਮ ਕਰਦੀ ਸੀ ਨਾ ਉਹਦੇ ਨਾਲ ਉਹਦੀ ਥੋੜੀ ਜੀ ਅਨਬੰਧ ਹੋ ਗਈ ਸੀ ਆ ਇਹ ਦੇ ਵਿੱਚ ਨਹੀਂ 파ਟਨਰ ਨਹੀਂ ਹੈ ਮਤਲਬ ਇਹ ਪਹਿਲਾ ਇਹ ਫਰੈਂਡ ਸੀ ਕੁੜੀ ਪਹਿਲਾ ਇਹ ਫਰੈਂਡ ਸੀ ਫਰੈਂਡ ਹੀ ਤੇ ਜਦੋਂ ਇਹਨੇ ਸੁਨਾਲੀ ਨੇ ਸਲੂਨ ਖੋਲਿਆ ਤੇ ਥੋੜੇ ਬਹੁਤੇ ਪੈਸੇ ਉਹਨੇ ਵੀ ਚਲਪਨ 10000 ਰੁਪਏ ਸਾਨੂੰ ਦੇਤਾ ਹੀ ਕੁੜੀ ਨੂੰ ਸਲੂਨ ਖੋਲਣ ਵਾਸਤੇ ਤੇ ਮੇਰੀ ਭੈਣ ਕੋ ਸਿੱਖਦੀ ਸੀ ਕਿ ਚੱਲ ਤੂੰ ਮੈਨੂੰ ਸਿਖਾ ਦੇ ਸਿੱਖਦੀ ਹੀ ਤੇ ਬਸ ਇਸੇ ਕੁੜੀ ਗੱਲ ਤੇ ਕੁੜੀ ਨੇ ਉਹਨੇ ਇਹ ਗੱਲ ਕੀਤੀ ਮੇਰੀ ਭੈਣ ਨਾਲ ਕਿ ਤੂੰ ਮੈਨੂੰ ਪਾਰਟਨਰਸ਼ਿਪ ਦੇ ਅੱਧਾ ਹਿੱਸਾ ਵਾ ਮੇਰਾ ਤੇ ਮੇਰੀ ਭੈਣ ਕਹਿੰਦੀ ਕਿ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ ਜਦ ਮੈਂ ਸਾਰਾ ਕੰਮ ਕਰਦੀ ਆ ਸਲੂਨ ਚਲਾਉਂਦੀ ਆ ਤੇ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ ਇਸੇ ਗੱਲ ਤੇ ਉਸ ਕੁੜੀ ਦੇ ਵਿੱਚ ਮੇਰੀ ਭੈਣ ਦੇ ਵਿੱਚ ਥੋੜੀ ਜੀ ਤੂਤੂ ਮਾਮੇ ਹੋਈ ਮੇਰੀ ਭੈਣ ਨੇ ਉਹਨਾਂ ਨੂੰ ਸਲੂਨ ਤੋਂ ਬਾਹਰ ਕਰਤਾ ਸੀ ਜਾਂਦੇ ਵਾਰੀ ਕੁੜੀ ਇਹ ਕਹਿ ਕੇ ਗਈ ਆ ਜੇ ਮੈਂ ਸਲੂਨ ਤੇ ਨਹੀਂ ਰਹਿਣਾ ਤੇ ਤੈਨੂੰ ਵੀ ਰਹਿਣ ਨਹੀਂ ਦੇਣਾ ਸਲੂਨ ਤੇ ਹਾਂਜੀ ਤੇ ਹੁਣ ਉਹ ਤੋਂ ਬਾਅਦ ਕੋਈ ਕੁੜੀ ਦਾਤਾ ਪਤਾ ਨਹੀਂ ਹੈ ਉਹ ਕਹਿੰਦੇ ਆ ਸਾਡੇ ਕੋ ਨਹੀਂ ਹੈਗੀ ਸਾਨੂੰ ਬਸ ਕੁੜੀ ਚਾਹੀਦੀ ਆ ਆਪ ਜੀ ਸਾਨੂੰ ਕੁੜੀ ਲੱਭ ਦੋ ਨਹੀਂ ਹੋਰ ਤੇ ਕੋਈ ਸ਼ੱਕ ਨਹੀਂ ਹੈ ਸਾਡੀ ਕੁੜੀ ਦਾ ਸਾਨੂੰ ਕੋਈ ਸ਼ੱਕ ਨਹੀਂ ਹੈਗਾ ਸਾਡੀ ਉਹ ਤੋਂ ਇਲਾਵਾ ਫੋਨ ਲਾਸਟ ਕਾਲ ਸਰ ਜਦੋਂ ਕਾਲ ਡਿਟੇਲਸ ਕਰਾਈਏ ਤੇ ਲਾਸਟ ਕਾਲ ਉਸੇ ਦੀ ਆਈ ਆ ਉਹਨਾਂ ਦੇ ਨੰਬਰਾਂ ਤੋਂ ਹੀ ਲਾਸਟ ਕਾਲ ਡਿਟੇਲਸ ਆ ਉਹਨਾਂ ਦੀ ਹਾਂਜੀ ਉਹ ਕੁੜੀ ਦੇ ਉਹਨਾਂ ਨੇ ਕੀਤਾ ਵਾ ਫੋਨ ਕੁੜੀ ਦੇ ਘਰੋਂ ਹੀ ਫੋਨ ਆਏ ਹੋਏ ਆ ਲਾਸਟ ਤੇ ਇੱਕ 36 ਮਿੰਟ ਗੱਲ ਹੋਈ ਆ ਤੇ ਦੂਸਰਾ ਫੋਨ ਲਾਸਟ ਵਾਲਾ ਫੋਨ ਹੋਤੇ 29 ਮਿੰਟ ਗੱਲ ਹੋਈ ਜਾ ਕੁੜੀ ਦੀ ਸਾਡੀ ਮੰਗ ਆਹੀ ਆ ਕਿ ਸਾਨੂੰ ਸਹੀ ਸਲਾਮਤ ਕੁੜੀ ਦੇ ਦੋ ਬਸ ਸਾਡੀ ਅਸੀਂ ਹੋਰ ਕੁਝ ਨਹੀਂ ਮੰਗਦੇ ਸਾਨੂੰ ਸਹੀ ਸਲਾਮਤ ਸਾਡੀ ਕੁੜੀ ਵਾਪਸ ਪਹੁੰਚਾ ਦਿਓ ਕਿੱਥੇ ਆ ਸਾਨੂੰ ਦੱਸ ਦੋ ਅਸੀਂ ਆਪ ਹੀ ਲਿਆਵਾਂਗੇ ਕੁੜੀ ਸਾਨੂੰ ਕੁੜੀ ਚਾਹੀਦੀ ਆ ਬਸ ਜਿੰਨੀ ਮਦਦ ਕਰ ਦੋ ਸਾਡੀ ਸਾਡੀ ਕੁੜੀ ਦੇ ਦੋ ਇਹ ਮਾਮਲਾ ਹੈ ਜੀ 16425 ਨੂੰ ਨਾ ਸ਼ਾਮ ਨੂੰ 7 ਵਜੇ ਸੁਲਾਨੀ ਕੁੜੀ ਦਾ ਨਾਮ ਆ ਜੀ ਇਹ ਪੁੱਤਰੀ ਤਰਲੋਕ ਚੰਦ ਦਾ ਵਾਸੀ ਬਾਗੜੀਆਂ ਵਾਲਾ ਗਲੀ ਨੰਬਰ 2 ਬਾਗੜੇ ਵਾਲੀ ਜਾਦ ਰੋਡ ਛਾੜਾਦੀ ਹੈ ਜੀ ਇਹ ਸਾਮੀ ਸਲੂਮਨ ਬੰਦ ਕਰਕੇ ਤੇ ਚਲ ਗਈ ਆ ਕਿਸੇ ਨੂੰ ਦੱਸਿਆ ਪੁੱਛਿਆ ਨਹੀਂ ਇਹਨੇ ਲੇ ਕੇ ਜਦੋਂ ਜੋ ਆਪਣੀ ਕਾਰ ਡਿਟੇਲ ਕਢਾਈ ਇਹਨਾਂ ਦੀ ਤੇ ਕਾਰ ਡਿਟੇਲ ਵਿੱਚ ਵੀ ਨਹੀਂ ਆਈ ਜਦੋਂ ਕੈਮਰੇ ਖੰਘਾਲਿਆ ਤੇ ਇਹ ਛਾੜੇ ਚੌਂਕ ਦੇ ਵਿੱਚ ਜਿਹੜੀ ਆ ਉੱਥੇ ਇਹ ਪੈਦਲ ਕਲੀ ਤੁਰੇ ਜਾ ਰਹੀ ਆ ਜੀ ਬਾਕੀ ਮﻘਦਮਾ ਦਰਜ ਕਰ ਦਿੱਤਾ ਵਾ ਜੇ ਜਿਹੜੀ ਵੀ ਕੋਈ ਵਿਚ ਵਸੂਲਤ ਪਾਈ ਹੋਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਕਾਲ ਡਿਟੇਲ ਅਕੜਾਈਆਂ ਗਈਆਂ ਕੱਲੀ ਕੱਲੀ ਕਾਲ ਖੰਗਾ ਲੇ ਜਾ ਰਹੀ ਹੈ ਜੀ ਠੀਕ ਹੈ ਜਿੱਤੇ ਸ਼ੱਕ ਹੈ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਕੋਰ ਹੈ ਜਾਂ ਕੋਈ ਸਿਹਤ ਲਈ ਇਹ ਤਾਂ ਹੀ ਗੱਲ ਹੈ ਨਹੀਂ ਵੇਖੋ ਜੀ ਜਦੋਂ ਕਿਸੇ ਦੇ ਬੱਚਾ ਚਲ ਜਾਂਦਾ ਨਾ ਉਹ ਇੱਕ ਦਿਨ ਤੇ ਅਲੀਗੇਸ਼ਨ ਤੇ ਲਾਉਂਦੇ ਹੀ ਆ ਠੀਕ ਹੈ ਨਹੀਂ ਇਹ ਤਾਂ ਛੋਟੇ ਮੋਟੇ ਅਲੀਗੇਸ਼ਨ ਇੱਕ ਦਿਨ ਤੇ ਲਾ ਰਹੇ ਨੇ ਉਹ ਵੈਰੀਫਾਈ ਅਸੀਂ ਕਰ ਰਹੇ ਹਾਂ ਜੀ ਠੀਕ ਹੈ ਜੀ ਸਾਹਮਣੇ ਚੀਜ਼ ਆਏਗਾ ਬਿਲਕੁਲ ਜੀ ਬਿਲਕੁਲ ਜੋ ਵੀ ਸਾਹਮਣੇ ਆਏਗਾ ਉਸ ਮੁਤਾਬ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ ਜੀ ਤਤ ਕਰਦੀ ਹੈ ਭਾਜੀ ਬੁੱਧਵਾਰ ਨੂੰ ਸ਼ਾਮੇ 7:30 ਵਜੇ ਸ੍ਰੋਮਬੱਦ ਕਰਕੇ ਬਾਹਰ ਗਈ ਆ ਬਰੇ ਇਧਰ ਘਰ ਰੋਣ ਨੂੰ ਤੇ 7:30 ਤੋਂ ਲੈ ਕੇ ਕੀਤੀ ਆ ਸਾਰੇ ਪਾਸੇ ਲੱਭਿਆ ਵਾ ਪਰ ਕੁੜੀ ਦਾ ਕੁਝ ਵੀ ਅਤਾ ਪਤਾ ਸਾਨੂੰ ਨਹੀਂ ਹੈਗਾ ਕਿਤੇ ਵੀ ਕੁੜੀ ਦਾ ਅਸੀਂ ਪੁਲਿਸ ਕੰਪਲੀਟ ਵੀ ਕਰਾਈ ਆ ਪਰ ਸਾਡੇ ਕੋਲ 5ਵਾਂ ਦਿਨਾਂ ਸਾਨੂੰ ਪਾਗਲਾ ਵਾਂਗੂੰ ਇੰਦਰ ਉਧਰ ਘੁਮਾਇਆ ਜਾਣ ਲਿਆ ਵਾ ਪਾੜ ਹੋ ਕੋਈ ਚ ਸੁਣਵਾਇ ਨਹੀਂ ਹੋਣੀ ਜਿਵੇਂ ਲੱਗਦਾ ਕੋਈ ਦੱਸ ਕਿ ਕੁੜੀ ਕਿੱਥੇ ਗਈ ਹੈ ਇਹ ਤਾਂ ਦਿੱਲੀ ਦੇ ਸਲੂਨ ਜਾਣਾ ਸਲੂਨ ਤੋਂ ਘਰੋਂ ਉਸੇ ਤਰੀਕੇ ਗਈ ਹੈ ਬੰਦੇਲੀ ਟੀਮ ਦਾ ਜਿੱਦਾਂ ਸਲੂਨ ਨਾਲ ਗੱਲ ਕਰਨੀ ਹੈ ਕਿਸੇ ਮੁੱਦਾ ਯਾਰ ਚਲੋ ਚਲੋ ਚਲ ਕੁਲੀ ਆ ਜਾਂਦੀ ਹੈ ਸਾਡੀ ਕਾਰ ਤੇ ਉਸ ਦਿਨ ਨਹੀਂ ਆਈ ਸਾਡੇ ਸਾਥੋਂ ਲੈ ਕੇ ਪੋਣੇ ਆ ਗਈ ਦੋ ਨੰਬਰ ਹੈਗੇ ਆ ਦੋਵੇਂ ਉਸੇ ਸਾਡੇ ਸਾਥੋਂ ਲੈ ਕੇ ਪੋਣੇ ਆਖ ਦੇ ਵਿੱਚ ਸਵਿਚ ਆਫ ਹੋ ਗਏ ਦੋਵੇਂ ਪੌਣੇ ਆ ਕਿੰਨੇ ਦਿਨ ਹੋ ਗਏ ਅੱਜ ਪੰਜਵਾਂ ਦਿਨ ਹੈ ਸਾਰਾ ਅੱਜ ਪੰਜਵਾਂ ਦਿਨ ਲੱਗ ਗਿਆ ਉਹਨੂੰ ਤੇ ਕਿਤਾ ਪਰ ਕੋਈ ਨਹੀਂ ਹੋਇਆ ਬਾਸਟੂਨ ਤੋਂ ਵੱਧ ਹੁੰਦਾ ਲਾਸਟ ਵਨ ਉਹਦੇ ਦੀ ਜਦੋਂ ਗੱਲ ਸਾਢੇ 7:52 ਮਿੰਟ ਤੇ ਉਹਦਾ ਫੋਨ ਬੰਦ ਹੋ ਗਿਆ ਸੀ ਤੁਹਾਡੇ ਨਾਲ ਪਰਵਾਹ ਨਾ ਕੋਈ ਬਣੋ ਜੀ ਮੇਰੇ ਨਾਲ ਗੱਲ ਹੋਈ ਹੈ ਸਾਢੇ 5:00 ਹੀ ਹੋਈ ਹੋਣੀ ਹਾਂਜੀ ਕੋਈ ਹੱਦਾਂ ਦੀ ਗੱਲ ਨਹੀਂ ਸੀ ਲੱਗੀ ਬਿਲਕੁਲ ਖੁਸ਼ ਸੀਗੀ ਮੇਰੇ ਨਾਲ ਅੱਜ ਖੁਸ਼ੀ ਗੱਲ ਕਰਦੀ ਪਈ ਸੀ ਬੱਚਿਆਂ ਦਾ ਹਾਲ ਚਾਲ ਪੁੱਛਿਆ ਵੱਡੀ ਭੈਣ ਨਾਲ ਗੱਲ ਹੋਈ ਹੈ ਤੇ ਉਸ ਤੋਂ ਬਾਅਦ ਫੋਨ ਕਹਿੰਦੀ ਸੀ ਕਿ ਦੀਦੀ ਮੈਂ ਸਮਾਨ ਲੈ ਕੇ ਆਈਆਂ ਸਾਨੂੰ ਦਾ ਮੇਰੇ ਕੋ ਕਲਾਈਂਟਸ ਹੈਗੇ ਆ ਤੇ ਬੜੇ ਸਰਪ੍ਰੇਟ ਕਰ ਗਏ ਤੇ ਨਾਲ ਤੁਸੀਂ ਇੱਕ ਦਿਨ ਰਹਿ ਜਾਓ ਤੇ ਨਾਲ ਭਾਜੀ ਉਹਦੇ ਮੇਰੇ ਕਲਾਈਂਟਸ ਦੇ ਫੋਨ ਵੀ ਆਂਦੇ ਆ ਉਹਨੇ ਜਿੰਨਾ ਕਲਾਈਂਟ ਨੂੰ ਵੀ ਫੋਨ ਕਰਦਾ ਤੁਸੀਂ ਕਿਹਾ ਕਰਾਂਗੇ ਨਹੀਂ ਸਰ ਤੇ ਬਦਕਿ ਉਹਨਾਂ ਕੋਲ ਵੀ ਆਈਆ ਉਹਨੂੰ ਕੋਈ ਜਾਸਤ ਪਰ ਉਹ ਵੀ ਘੇਰ ਕੇ ਨੀ। ਫਿਰ ਤਾਂ ਪਾਈ ਪਾਈ ਸਾਹ ਦੇ ਬਸ ਤੇ ਜੋੜ ਲੈਂਦਾ ਇਹਨਾਂ ਤੇ ਉਹਦੇ ਕੰਮ ਤੇ ਕਰਨਾ ਪੈਣਾ। ਕਿ ਲੱਗਦਾ? ਸਾਨੂੰ ਤਾਂ ਲੱਗਦਾ ਜਿਦਾਂ ਕੁੜੀ ਨੂੰ ਕਿਸੇ ਨੇ ਕਿਡਨਾਪ ਕੀਤਾ ਹੈ। ਇੰਦਾ ਲੱਗਦਾ ਸਾਡੀ ਕੁੜੀ ਨੂੰ ਕਿਸੇ ਨੇ ਕਿਡਨੈਪ ਕਰਕੇ ਰੱਖ ਲਿਆ ਆਪਣੇ ਕੋਲ ਜਿਹੜਾ ਵੀ ਪੈਸਾ ਤਾਂ ਮੰਗਦੇ ਆ ਸਭ ਦੀ ਮਨਤਾ ਜਿੱਦਾਂ ਰੋਡ ਚੈਂਜ ਕਰਦੇ ਨੇ ਟੈਨ ਟਾਈਮ ਤੇ ਆਪਾਂ ਨੂੰ ਉਹਦਾ ਵਾਲ ਵੀਡੀਓ ਦੇਖੀ ਜਿਹੜੇ ਵੀ ਦੇ ਭਾਲੀ ਪੰਜਾਬੀ ਅੱਗੇ ਦੇਖਣਾ ਅੱਜ ਅਸਰ ਸਾਰੇ ਕੈਮਰੇ ਸਾਰਾ ਲੱਗ ਕੇ ਕਿਹਨਾਂ ਕੋ ਕੋ ਤੇ ਉਹ ਜਿਹੜਾ ਆਇਓ ਵਾਲਾ ਉਹ ਮਾਰ ਕੇ ਨਾ ਸਾਡੇ ਸਾਹਮਣੇ ਨੀ ਨੀਂਗੀਆ ਸਵਾਗਤ ਉਹ ਦੋ ਆਉਂਦੇ ਨੇ nikli hai 7:30 to nikli hai te jaate jaate 5 minute tak reh gayi hoye hun aaye hoye ho aaj subah to laake shaam tak ho gaya ik vaari mutthe ko lao hun uss party ni kahan jaake gaye the sanu sha ko nahi hai kaam karde police vich go mere bua di beti ji ki laachi hai kadon ghar gayi e budhwar gayi ji shaam hi 7:30 baje to baad gayi ji haan ji sunali naam de da kaam ki karde inna da apna salon hai shaade bazaar ch ਕੀ ਕਰੋ ਕਿਥੇ ਗਈ ਇਸ ਨੂੰ ਦੱਸ ਗਈ ਕਿ ਪਤਾ ਲੱਗਿਆ ਇਹ ਰੂਟੀਨ ਵਾਈ ਜਿਵੇਂ ਸਲੂਨ ਤੇ ਜਾਂਦੀ ਉਤਰਾ ਗਈ ਆ ਬਸ ਸ਼ਾਮੀ ਵਾਪਸ ਨਹੀਂ ਆਈ ਜਿਹੜੇ ਟਾਈਮ ਤੇ ਵਾਪਸ ਆਣਾ ਹੁੰਦਾ ਉਹ ਟਾਈਮ ਤੇ ਵਾਪਸ ਨਹੀਂ ਆਈ ਉਸ ਤੋਂ ਬਾਅਦ ਅਸੀਂ ਫੋਨ ਫੋਨ ਲਾਏ ਪਰ ਨੰਬਰ ਬੰਦ ਆ ਅੱਜ ਧੰਨਵਾਦ ਇਹਨਾਂ ਦੀ ਧੰਨਵਾਦ ਹਾਂਜੀ ਪੁਲਸ ਵੱਲੋਂ ਕੀ ਕਰੀ ਪੁਲਸ ਵਾਲੋ ਉਹਨਾਂ ਨੇ ਲਿਖੇ ਹੋਏ ਨਾਂ ਨੂੰ ਜੇ ਕਹਿੰਦੇ ਵੀ ਕੋਈ ਨਹੀਂ ਕਰ ਰਹੇ ਆ ਉਹਨਾਂ ਨੇ ਅੱਜ ਕੈਮਰੇ ਕੁਮਰੇ ਦੇ ਵੀ ਚੈੱਕ ਕੀਤੇ ਡਿਟੇਲਾਂ ਟੁੱਟਣਾਂ ਕਢਾਈਆਂ ਕਹਿੰਦੇ ਕੋਈ ਨਹੀਂ ਸਾਨੂੰ ਦੋ ਸਮਾਂ ਹੀ ਕਰਦੇ ਆ ਪਰਹੀਂ ਰੋਜ ਜਾਣਦੇ ਆ ਕੋਈ ਸਾਨੂੰ ਦੱਸਿਆ ਨਹੀਂ ਹਲੇ ਤੱਕ ਕੋਈ ਮਾੜਾ ਮੋੜਾ ਕੋਈ 1% ਕੁਝ ਨਹੀਂ ਦੱਸਿਆ ਉਹਨਾਂ ਨੇ ਕਲੂ ਕਿ ਇਹ ਆ ਇਹ ਆ ਕੋਈ ਗੱਲਬਾਤ ਕੁਝ ਨਹੀਂ ਆ ਆਪਾਂ ਰੋਜ ਜਾਣਦੇ ਆ ਰੋਜ ਆ ਜਾਂਦੇ ਜਾਂ ਕੇ ਸੀਸੀਟੀਵੀ ਐਕਟੀਵਿਟੀ ਆ ਸੀਸੀਟੀਵੀ ਜਿਹਦੇ ਵਿੱਚ ਛਾੜੇ ਬਾਜ਼ਾਰ ਵੱਲ ਨੂੰ ਜਾ ਰਹੀ ਹੈ ਲੜਕੀ ਕੱਲੀ ਜਾ ਰਹੀ ਆ ਬਟ ਉਸ ਤੋਂ ਅੱਗੇ ਛਾੜੇ ਚੌਂਕ ਦੇ ਵਿੱਚ ਸਾਡੇ ਕੋਲ ਫੁਟੇਜ ਨਹੀਂ ਗਈ ਕਿਉਂਕਿ ਅੱਗੇ ਕੋਈ ਕੈਮਰਾ ਨਹੀਂ ਹੈਗਾ ਉਹ ਇਹਨਾਂ ਨੇ ਵੀ ਚੈੱਕ ਕਰਾਇਆ ਕਹਿੰਦੇ ਵੀ ਅੱਗੇ ਕੋਈ ਕੈਮਰਾ ਨਹੀਂ ਹੈਗਾ ਆਈ ਕਾਲਦਲ ਹੋ ਗਿਆ ਵੀ ਕੋਈ ਫੋਨ ਕੇ ਦਿੱਤਾ ਨਾ ਨਾ ਨਹੀਂ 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 ਸਰ ਕੋਈ ਫੋਨ ਮੈਸੇਜ ਨਹੀਂ ਆਇਆ ਕੋਈ ਆਉਂ ਨਹੀਂ ਆ ਰਿਹਾ ਨਹੀਂ ਜੀ ਕੀ ਮੰਗ ਕਰਦੇ ਹੋ ਮੰਗ ਇਹੋ ਜੀ ਸਾਨੂੰ ਬਸ ਇਨਾ ਪਤਾ ਲੱਗ ਜੇ ਵੀ ਸਾਡੀ ਕੁੜੀ ਕਿੱਥੇ ਆ ਤੁਹਾਨੂੰ ਸਾਡੀ ਕੁੜੀ ਲੱਭ ਤੋਂ ਜਿੰਨੀ ਛੇਤੀ ਹੋ ਸਕਦਾ ਹੈ ਤੇ ਇਹੋ ਮੰਗ ਕਰਦੇ ਆਂ ਕਿ ਤੁਹਾਨੂੰ ਪਤਾ ਲੱਗ ਜੇ ਸਾਡੀ ਕੁੜੀ ਕਿੱਥੇ ਹੈ